ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੁਬਾਰਾ ਤੋਂ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅਸੀਂ ਇਸ ਟਾਈਮ ਖਲੋਤੇ ਹਾਂ ਅੱਠਵੇਂ ਫਲੋਰ ਤੇ, ਜਿੱਥੇ ਕਿ ਸਾਰੇ ਮੈਨੂੰ ਛੱਡ ਕੇ ਜਾ ਚੁੱਕੇ ਆ। ਅੱਗੇ ਪਿੱਛੇ ਮੇਰੇ ਕੋਈ ਵੀ ਨਹੀਂ ਹੈਗਾ, ਕਿਉਂਕਿ ਇਕੱਲਿਆਂ ਦਾ ਜੰਮਣਾ ਹੈ ਤੇ ਇਕੱਲਿਆਂ ਦਾ ਮਰਨਾ ਹੈ। ਤੇ ਹੁਣ ਮੈਂ ਜਾਊਂਗੀ ਲਿਫਟ ਤੇ। ਅਸੀਂ ਅੱਜ ਜਾਵਾਂਗੇ ਜੋ ਲੋਕਲ ਗੁਰਦੁਆਰਾ ਸਾਹਿਬ ਆ, ਉਹਨਾਂ 'ਚ ਦੋ ਦੇ ਦਰਸ਼ਨ ਕਰਾਉਂਗੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵਾ ਕਿ ਸਾਰੇ ਮੈਨੂੰ ਛੱਡ ਕੇ ਜਾ ਚੁੱਕੇ ਸੀ, ਤੇ ਇਸ ਕਰਕੇ ਮੇਰੇ ਜਾਣ ਤੋਂ ਪਹਿਲਾਂ ਹੀ ਥੱਲੇ ਸਾਰੇ ਖੜੇ ਪਏ ਸੀ। ਤੇ ਇਹ ਲੰਗਰ ਹਾਲ, ਇਹ ਆਪਣੀ ਕਲਾਕ੍ਰਿਤੀ ਵਿਖਾਉਣ ਦੇ ਹੀ ਕਬੂਤਰ, ਜੋ ਕਿ ਮੈਂ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਸ਼ੂਟ ਕਰ ਲਈਏ, ਆਨੰਦ ਮਾਣ ਰਹੇ ਨੇ ਅਗਲੇ। ਤਾਂ ਮੈਂ ਕਿਹਾ ਕਿਉਂ ਨਹੀਂ ਇਹ ਆਨੰਦ ਤੁਹਾਨੂੰ ਵੀ ਦਿਖਾਇਆ ਜਾਵੇ ਤੇ ਇਹ ਦ੍ਰਿਸ਼ ਵੀ ਤੁਹਾਨੂੰ ਦਿਖਾਇਆ ਜਾਵੇ। ਮਤਲਬ ਵਧੀਆ ਲੱਗਦਾ ਆ, ਸਕੂਨ ਜਿਹਾ ਫੀਲ ਹੁੰਦਾ ਆ ਕਿ ਕਿੰਨਾ ਵਧੀਆ ਜਾ ਰਿਹਾ। ਸੋ ਹੁਣ ਇਸ ਤੋਂ ਬਾਅਦ 'ਚੋਂ ਅਸੀਂ ਪਹਿਲਾਂ ਚੱਲਾਂਗੇ ਗੁਰਦੁਆਰਾ ਬੰਦਾ ਘਾਟ ਸਾਹਿਬ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਅਸਥਾਨ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਧੋ ਦਾਸ ਦੀਆਂ ਬੇਅੰਤ ਭੁੱਲਾਂ ਨੂੰ ਬਖਸ਼ਿਆ ਅਤੇ ਨਾਲ ਹੀ ਅੰਮ੍ਰਿਤ ਛਕਾ ਕੇ ਗੁਰਬਖਸ਼ ਸਿੰਘ ਨਾਮ ਦਿੱਤਾ ਤੇ ਇਸ ਦੇ ਨਾਲ ਹੀ ਬੰਦਾ ਬਹਾਦਰ ਦਾ ਨਾਮ ਬਹਾਲ ਕੀਤਾ। ਜਿਉਂ-ਜਿਉਂ ਬਾਬਾ ਬੰਦਾ ਬਹਾਦਰ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਜਾਣਿਆ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਬਾਰੇ ਜਾਣਿਆ ਤੇ ਜਿਸ ਪ੍ਰਕਾਰ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ ਸੀ ਨੀਹਾਂ ਵਿੱਚ, ਉਹ ਸਾਰੀਆਂ ਚੀਜ਼ਾਂ ਦਾ ਜਦੋਂ ਉਹਨੇ ਹਾਲ ਸੁਣਿਆ ਨਾ, ਤੇ ਇਹ ਚੀਜ਼ ਨੂੰ ਸੁਣਦਿਆਂ ਸੁਣਦਿਆਂ ਨਾ ਅੰਦਰੋਂ ਉਹਨਾਂ ਦਾ ਖੂਨ ਖੌਲਣ ਲੱਗਿਆ। ਇਸ ਦੇ ਨਾਲ ਹੀ ਫਿਰ ਗੁਰੂ ਜੀ ਨੇ ਬਾਬਾ ਬੰਦਾ ਸਿੰਘ ਜੀ ਨੂੰ ਪੰਜ ਸੁਨਹਿਰੀ ਤੀਰ, ਇੱਕ ਨਗਾੜਾ ਤੇ ਵੀਹ ਸਿੰਘ ਤੇ ਨਾਲ ਇੱਕ ਨਿਸ਼ਾਨ ਸਾਹਿਬ ਦੇ ਕੇ ਪੰਜਾਬ ਵੱਲ ਨੂੰ ਤੋਰਿਆ। ਇਸ ਦੇ ਨਾਲ ਹੀ ਇਹਨਾਂ ਨੇ ਪੰਜਾਬ ਦੇ ਵਿੱਚ ਖਾਲਸਾ ਰਾਜ ਦਾ ਝੰਡਾ ਝੁਲਾਇਆ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨਾ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜਿਹੜੇ ਯੋਧੇ ਸੀ, ਉਹ ਬਹੁਤ ਹੀ ਵੱਡੇ ਯੋਧੇ ਸੀ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ।
ਹੁਣ ਅਸੀਂ ਗੱਲ ਕਰਦੇ ਹਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੀ। ਇੱਥੇ ਇੱਕ ਵਣਜਾਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਆਂਦਾ ਏ। ਉਹਨਾਂ ਨੂੰ ਨਾ ਇੱਕ ਬੜੀ ਹੀ ਸ਼ਰਧਾ ਦੇ ਨਾਲ ਨਾ ਇੱਕ ਨਗੀਨਾ ਲੈ ਕੇ ਆਂਦਾ ਮਹਾਰਾਜ ਵਾਸਤੇ, ਜੋ ਕਿ ਉਹਨੇ ਭੇਟ ਕਰਨਾ ਹੁੰਦਾ ਆ। ਤੇ ਜਿਵੇਂ ਮਹਾਰਾਜ ਜੀ ਕੋਲ ਆਂਦਾ ਆ ਤੇ ਉਹ ਨਗੀਨਾ ਮਹਾਰਾਜ ਨੂੰ ਦਿੰਦਾ ਆ ਤੇ ਉਹ ਕਹਿੰਦਾ ਆ ਕਿ ਮਹਾਰਾਜ, ਇਹ ਮਤਲਬ ਕਿ ਭੇਟਾ ਤੁਹਾਡੇ ਵਾਸਤੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕੀ ਕਰਦੇ ਆ ਕਿ ਗੁਰਦੁਆਰਾ ਸਾਹਿਬ ਦੇ ਨਾਲ ਹੀ ਗੋਦਾਵਰੀ ਪੈਂਦੀ ਆ, ਤੇ ਮਹਾਰਾਜ ਉਹਦਾ ਨਗੀਨਾ ਫੜ ਕੇ ਨਾ ਗੋਦਾਵਰੀ ਨਦੀ 'ਚ ਸੁੱਟ ਦਿੰਦੇ ਨੇ। ਤੇ ਉਹਦੇ ਮਨ 'ਚ ਆਇਆ, ਹਰ ਇੱਕ ਦੇ ਮਨ 'ਚ ਆਏਗਾ, ਸਾਡੀ ਵੀ ਕੋਈ ਅਸੀਂ ਕਿਸੇ ਵਾਸਤੇ ਬਹੁਤ ਹੀ ਅਨਮੋਲ ਚੀਜ਼ ਲੈ ਕੇ ਜਾਈਏ, ਓਬਵੀਅਸਲੀ ਸਾਨੂੰ ਆਏਗਾ ਕਿ ਯਾਰ ਇਹ ਅਸੀਂ ਮੈਂ ਤੇ ਇੰਨੀ ਸ਼ਰਧਾ ਵਾਸਤੇ ਨੇ ਪਿਆਰ ਨਾਲ ਲੈ ਕੇ ਆਏ ਨੇ, ਬਾਹਰ ਸੁੱਟ ਦਿੱਤੀ, ਹਨਾ। ਤੇ ਇਸੇ ਤਰੀਕੇ ਨਾਲ ਉਹ ਵਣਜਾਰੇ ਦੇ ਮਨ 'ਚ ਵੀ ਆਇਆ ਕਿ ਮੈਂ ਮਹਾਰਾਜ ਵਾਸਤੇ ਇੰਨੀ ਸ਼ਰਧਾ ਦੇ ਨਾਲ ਲੈ ਕੇ ਆਇਆ ਵਾਂ ਤੇ ਇਹ ਮਹਾਰਾਜ ਨੇ ਕਿੱਦਾਂ ਹਨਾ ਉਹਦੇ ਵਿੱਚ ਸੁੱਟ ਦਿੱਤਾ। ਫਿਰ ਮਹਾਰਾਜ ਦੇ ਹੁਣ ਫੁਰਨਾ ਆ ਜਾਂਦਾ ਅੰਦਰੋਂ, ਮਹਾਰਾਜ ਨੂੰ ਪਤਾ ਲੱਗ ਗਿਆ ਕਿ ਇਹਦੇ ਅੰਦਰ ਵਿਚਾਰ ਕੀ ਚੱਲਦੇ ਪਏ ਆ। ਤੇ ਮਹਾਰਾਜ ਨੇ ਫਿਰ ਉਹਨੂੰ ਕਿਹਾ ਕਿ ਬਈ ਜਾ, ਗੋਦਾਵਰੀ ਨਦੀ ਦੇ ਵਿੱਚ ਜਾ, ਆਪਣਾ ਨਗੀਨਾ ਖੋਜ ਕੇ ਲੈ ਆ।
ਠੀਕ ਆ, ਤੇ ਉਹ ਜਾਂਦਾ ਆ ਗੋਦਾਵਰੀ ਨਦੀ ਦੇ ਵਿੱਚ। ਜਦੋਂ ਜਾ ਕੇ ਦੇਖਦਾ ਆ ਕਿ ਬਈ ਮੇਰੇ ਨਗੀਨੇ ਦੇ ਨਾਲ ਨਾਲ ਇੱਥੇ ਕਿੰਨੇ ਹੋਰ ਕੀਮਤੀ ਜਿਹੜੇ ਅਸੀਂ ਕਹਿ ਸਕਦੇ ਗਹਿਣੇ ਪਏ ਆ। ਨਗੀਨੇ ਦੇ ਨਾਲ ਗੋਦਾਵਰੀ ਨਦੀ ਦੇ ਵਿੱਚ ਹੋਰ ਪਏ ਅਨਮੋਲ ਜਿਹੜੇ ਗਹਿਣੇ ਆ, ਉਹਨੂੰ ਦੇਖਦਾ ਹੈ ਨਾ, ਉਦੋਂ ਉਹਦਾ ਹੰਕਾਰ ਟੁੱਟਦਾ ਆ ਉੱਥੇ, ਤੇ ਫਿਰ ਵਾਪਸ ਮਹਾਰਾਜ ਜੀ ਕੋਲ ਆ ਕੇ ਮਹਾਰਾਜ ਦੇ ਚਰਨੀ ਪੈ ਜਾਂਦਾ ਆ। ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਨਗੀਨਾ ਘਾਟ ਰੱਖਿਆ ਗਿਆ। ਤੇ ਇਸ ਨਗੀਨਾ ਘਾਟ ਗੁਰਦੁਆਰੇ ਸਾਹਿਬ ਤੋਂ ਮਹਾਰਾਜ ਨੇ ਤੀਰ ਛੱਡਿਆ ਸੀ, ਜਿੱਥੇ ਸੱਚਖੰਡ ਵਸਾਇਆ ਗਿਆ ਬਾਅਦ ਵਿੱਚ। ਤੇ ਮਤਲਬ ਇਸ ਨਗੀਨਾ ਘਾਟ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਨੇ ਜੋ ਤੀਰ ਚਲਾਇਆ ਸੀ, ਜਿੱਥੇ ਹੁਣ ਸੱਚਖੰਡ ਆ, ਠੀਕ ਆ, ਮਤਲਬ ਮੇਨ ਜਗ੍ਹਾ ਆ, ਉੱਥੇ ਜਾ ਕੇ ਤੀਰ ਲੱਗਾ ਸੀ, ਉੱਥੇ ਫਿਰ ਸੱਚਖੰਡ ਦੀ ਸਾਜਨਾ ਕੀਤੀ ਗਈ ਸੀ।
ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੋਟੋ ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੀ ਹੋਈ ਆ। ਇੱਥੇ ਤੁਹਾਨੂੰ ਬੇਅੰਤ ਸ਼ਸਤਰਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ। ਮਤਲਬ ਰੂਹ ਦੇ ਅੰਦਰ ਨਾ ਇੱਕ ਅਲੱਗ ਸਕੂਨ ਬਹੁਤ ਹੀ ਪ੍ਰਤੱਖ ਦਿਖਦਾ ਆ ਜਦੋਂ ਅਸੀਂ ਇੰਨੇ ਸ਼ਸਤਰਾਂ ਦੇ ਦਰਸ਼ਨ ਕਰਦੇ ਹਾਂ, ਮਹਾਰਾਜ ਦੇ ਅਸਥਾਨ ਦੇ ਉੱਤੇ ਜਾਂਦੇ ਹਾਂ। ਗੱਲ ਸਾਰੀ ਸਾਡੀ ਭਾਵਨਾਵਾਂ ਦੀ ਕਿ ਅਸੀਂ ਕਿਸ ਤਰੀਕੇ ਦੀਆਂ ਭਾਵਨਾ ਲੈ ਕੇ ਆਉਣੀਆਂ।